ਸਤਿ ਸ੍ਰੀ ਅਕਾਲ ਵੀਰੋ, ਕੀ ਹਾਲ ਚਾਲ ਆ? ਅੱਜ ਦਿਨ ਦੇ ਸ਼ੁਰੂਆਤ ਦੀ ਸਪਰੇਅ ਦਾ ਦੂਸਰਾ ਦਿਨ ਤੇ ਆਪਾਂ ਹੁਣ ਕੱਲ੍ਹ ਪਿੰਡ ਸਪਰੇਅ ਕੀਤੀ ਤੇ ਅੱਜ ਹੁਣ ਕਰਨ ਲੱਗੇ ਆ ਪਾਰ। ਆਹ ਸਾਰੀਆਂ ਪਾਰ ਦੀਆਂ ਦਵਾਈਆਂ ਲੱਦ ਲਈਆਂ, ਗੱਡੀ ਤੇਲ ਪਾ ਲਿਆ, ਬੰਦੇ ਹਾਜ਼ਰ ਆ। ਬਸ ਪਾਰ ਪੂਰ ਲੰਘ ਕੇ ਤੇ ਤੁਹਾਡੇ ਨਾਲ ਕਰਾਉਣੇ ਆ ਮੁਕਾਬਲਾ। ਹਰਜਿੰਦਰ ਨੇ ਮੈਨੂੰ ਫੋਨ ਲਾ ਤਾ ਰਾਤ।
ਹਾਂਜੀ ਬਾਬਾ ਜੀ।
ਕਹਿੰਦਾ ਮੇਰੇ ਪੈਰ ਬੜੇ ਸੁੱਜ ਗਏ, ਮੈਂ ਨਹੀਂ ਸਵੇਰੇ ਆਉਣਾ। ਮੈਂ ਸੁੱਜੇ ਨਹੀਂ ਪੈਰ, ਤੈਨੂੰ ਕਿਤੇ ਵੱਜ ਗਈ ਹੋਣੀ 5-7 ਕਿੱਲੇ ਦਾ।
ਹਾਂ, ਲਾਗੇ।
ਲਾਗੇ ਵੱਜ ਗਈ ਆ। ਸਾਰਿਆਂ ਦੇ ਜਿਹੜੇ ਤੁਹਾਡੇ ਅੱਜ ਹੀ ਪੈਰ ਸੁੱਜਣੇ।
ਸਾਰਿਆਂ ਦੇ ਬਾਬਾ ਜੀ ਕਹਤਾ ਨੇ।
ਆਹੋ, ਅਸੀਂ ਕਹਿੰਦਾ ਦਵਾਈ ਲੈ ਕੇ ਆਏ ਆ।
ਨਹੀਂ, ਬਾਕੀ ਦਵਾਈ ਵੀ ਫਿਰ ਅੰਗਰੇਜ਼ੀ ਕੱਲ੍ਹ।
ਚੱਲ ਵੀ ਹੁਣ ਜਾਣ ਡਏ ਦਰਿਆਓਂ ਪਾਰ ਰਾਹ ਦੇ ਵਿੱਚ। ਆ ਆਪਣਾ ਬੰਦਾ ਭੋਲਾ ਤੇ ਅਸੀਂ ਦੋਵੇਂ ਜਾਣੇ ਗੱਲਾਂ ਬਾਤਾਂ ਮਾਰਨ ਡਏ ਆ। ਭੋਲਿਆ, ਕਿੰਨੇ ਵਜੇ ਉੱਠਦੇ ਸਵੇਰੇ? ਉੱਚੀ ਬੋਲੀਂ।
ਬਾਬਾ ਜੀ, 4 ਵਜੇ ਉੱਠ ਪੈਂਦੇ ਜੀ।
ਬੜੀ ਮਿਹਨਤ ਆ ਗੁਰੂਆ।
ਹਾਂ, 4 ਵਜੇ ਉੱਠ ਪੈਂਦੇ ਤੇ 5 ਵਜੇ ਤਿਆਰੀ ਕਰਦੇ ਜੀ।
ਤੇ ਪੈਸੇ ਦੇਣ ਵਾਲੇ?
ਜੀ, ਇੰਨੇ ਪੈਸੇ।
ਮੈਂ ਤੇ ਆਪ ਖੁਦ ਠੀਕ ਪੈਂਦਾ ਹੁੰਦਾ।
ਬਾਬਾ ਜੀ, ਆਪਾਂ ਤਾਂ 40 ਤੋਂ ਘੱਟ ਸਪਰੇਅ ਨਹੀਂ ਕਰੀਦੀ।
ਨਹੀਂ, ਨਹੀਂ।
ਸਪਰੇਅ ਇੱਕ ਨੰਬਰ ਹੋ ਗਿਆ ਜਿਹੜਾ ਕੰਮ।
ਪਹਿਲਾਂ 4 ਵਜੇ ਉੱਠ ਕੇ ਸਾਰੇ ਬੰਦਿਆਂ ਨੂੰ ਫੋਨ ਲਾ ਕੇ ਕੱਢ ਕੇ, ਕੰਮ ਠੇਕੇਦਾਰ ਦਾ ਜ਼ਿਆਦਾ ਸਖਤ ਹੁੰਦਾ।
ਸਖਤ ਫਿਰ ਬਾਬਾ ਜੀ।
ਟੈਨਸ਼ਨ ਠੇਕੇਦਾਰ ਨੂੰ ਹੋਣੀ, ਜੇ ਕਿਸੇ ਨੂੰ ਹਾਂ ਕੀਤੀ ਆ ਤੇ ਫੋਨ ਤੇ ਠੇਕੇਦਾਰ ਨੂੰ ਹੋਣਾ।
ਹਾਂਜੀ, ਤੇ ਫਿਰ ਚਾਹ ਇਹਨਾਂ ਨੂੰ ਛਕਾਉਣੀ ਜੀ ਸਾਰਿਆਂ ਨੂੰ, ਬੂਹੇ ਅੱਗੇ ਖਿਲਾਰ ਕੇ ਨੀ।
ਹਾਂ।
ਹਾਂ। ਉੱਥੇ ਗੁਰੂ ਦਾ ਲੰਗਰ ਚਲਾਉਣਾ।
ਉੱਥੋਂ ਪਿੰਡੋਂ ਇਕੱਠੇ ਤੁਰਨੇ ਹਨਾ?
ਹਾਂਜੀ, ਹਾਂਜੀ ਬਾਬਾ ਜੀ, ਇਕੱਠੇ, ਇਕੱਠੇ।
ਠੀਕ ਹੈ।
ਉੱਥੋਂ ਟਸ ਤੋਂ ਮਸ ਨਹੀਂ, ਸਾਰਿਆਂ ਦੇ ਮਗਰ ਰਹਿਣਾ ਜੀ। ਇਹ ਮੇਰਾ ਹਾਂਜੀ, ਹਾਂਜੀ।
ਬਹੁਤ ਮਿਹਨਤ ਹੁੰਦੀ ਆ। ਕਹਿ ਦੇਣਾ ਕਿਸੇ ਨੇ ਵੀ ਭੋਲਾ, ਵੀ ਕੋਠੀਆਂ ਪਾਈ ਜਾਂਦਾ ਭੋਲਾ ਐ, ਪਰ ਮੇਰੇ ਨਾਲ ਜੁੜੇ ਨੂੰ ਇਹਨੂੰ ਹੋ ਗਏ ਆ 7 ਸਾਲ, 7-8 ਸਾਲ ਹੋ ਗਏ ਆ।
ਹਾਂ, ਹਾਂਜੀ ਬਾਬਾ ਜੀ।
ਮਿਹਨਤ ਮੈਂ ਵੀ ਵੇਖਣ ਡਿਆ ਇਹਦੀ।
ਹਾਂਜੀ।
ਅਸਲ ਮਿਹਨਤ ਨਹੀਂ ਬੰਦਾ ਕੋਈ ਵੀ ਕਿਸੇ ਦੀ ਵੇਂਹਦਾ ਤੇ ਗੱਲ ਕਰ ਦੇਣੀ ਵੀ ਇਹ ਬੰਦਾ ਯਾਰ ਠੱਗੀਆਂ ਮਾਰਦਾ ਜਾਂ ਉਹ ਆ।
ਐਵੇਂ ਗੱਲ।
ਪਰ ਤੁਸੀਂ ਹਿਸਾਬ ਲਾ ਲਓ ਵੀ 4 ਵਜੇ ਉੱਠ ਕੇ ਬੰਦੇ ਤਿਆਰ ਕਰਕੇ, ਸਾਰਾ ਕੰਮ ਕਰਕੇ ਤੇ ਫੇਰ ਆਣ ਕੇ ਇੱਥੇ ਪਹੁੰਚਣਾ, ਫੇਰ ਬੰਦਿਆਂ ਨਾਲ ਗਾਂਹ ਕੰਮ ਲੱਭਣਾ, ਬਹੁਤ ਤਗੜੀ ਮਿਹਨਤ ਵਾ। ਤੇ ਫੇਰ ਦਵਾਈਆਂ ਵੀ ਜ਼ਹਿਰੀਲੀਆਂ, ਜਾਨ ਤੇ ਖੇਡਣਾ, ਕੀ ਪਤਾ ਕਿਸੇ ਨੇ ਕਿਹੜੀ ਦਵਾਈ ਲਿਆ ਦੇਣੀ।
ਹਾਂਜੀ, ਹਾਂਜੀ। ਬਾਬਾ ਜੀ, ਕਿਸੇ ਨੇ ਖੋਬੇ ਚ ਤੁੰਨਣਾ ਜੀ।
ਤੇ ਨਾਂਹ ਨਹੀਂ ਕਰਨੀ ਪੈਣੀ।
ਹਾਂ। ਅੱਜ ਤੱਕ ਆਪਣੇ ਮੂੰਹੋਂ ਖੋਬਾ ਵੀ ਨਹੀਂ ਨਿਕਲਿਆ ਜੀ।
ਨਹੀਂ, ਨਹੀਂ, ਬਹੁਤ ਵਧੀਆ।
ਹਾਂ, ਕਿਸੇ ਨੇ ਹਾਂਜੀ, ਹਾਂਜੀ।
ਤੇ ਕੰਮ ਜਿਹੜਾ ਵਾ ਮੁੱਕਦਾ ਨਹੀਂ ਤੇ ਪਰ ਫਿਰ ਵੀ ਅਸੀਂ ਇਹੋ ਹੀ ਆਹਨੇ ਵੀ ਜੇ ਕਿਸੇ ਨੇ ਸਪਰੇਅ ਕਰਾਉਣੀ ਹੋਵੇ ਤੇ ਦੱਸਿਓ।
ਹਾਂਜੀ, ਹਾਂਜੀ।
ਕਿਉਂਕਿ ਯਾਰ ਕੰਮ ਬੰਦੇ ਦੇ ਉੱਤੇ ਜਮਾਂ ਰਵੇ ਨਾ, ਹਾਂਜੀ, ਬੰਦਾ ਸੈੱਟ ਹੋ ਕੇ ਤੁਰਿਆ ਆਉਂਦਾ ਵਾ।
ਹਾਂਜੀ, ਹਾਂਜੀ, ਬੰਦਾ ਤੁਰਿਆ।
ਇੱਕ ਦਿਹਾੜੀ ਵਿਹਲੇ ਰਹਿ ਲਈਏ, ਮੁੜ ਕੇ ਅਗਲੇ ਦਿਨ ਕੰਮ ਕਰਨ ਨੂੰ ਜੀ ਨਹੀਂ ਕਰਦਾ।
ਨਹੀਂ, ਬੰਦਿਆਂ ਦਾ ਬੈਲੈਂਸ ਟੁੱਟ ਜਾਂਦਾ ਬਾਬਾ ਜੀ।
ਬੰਦੇ ਖਿੱਲਰ ਜਾਂਦੇ ਆ, ਕੋਈ ਕਿਸੇ ਬੰਨੇ ਨਿਕਲ ਜਾਂਦਾ। ਹਿਸਾਬ ਨਾਲ ਕੋਈ ਮੇਲਾ ਨਹੀਂ ਤੇ ਕੋਈ ਮੱਸਿਆ ਨਹੀਂ, ਸਿਰਫ ਜਿੱਦਣ ਦੇ ਲੱਗੇ ਸਪਰੇਅ ਨੂੰ ਟੱਕਰੇ ਹੋਣੇ ਬਸ।
ਹਾਂਜੀ, ਹਾਂਜੀ।
ਤੇ ਹੁਣ ਆਹ ਤੁਹਾਨੂੰ ਰਸਤਾ ਦਿਖਾਉਣ ਡਏ ਆ, ਪਹੁੰਚ ਕੇ ਫਿਰ ਤੁਹਾਨੂੰ ਉੱਥੇ ਪਾਰ ਬੇੜੀ ਤੇ ਫੇਰ ਦਿਖਾਵਾਂਗੇ ਵੀ ਬੇੜੀਆਂ ਤੇ ਲੰਘਣਾ। ਕਿੰਨਾ ਟਾਈਮ ਹੋ ਗਿਆ ਹੁਣ ਆਪਾਂ ਨੂੰ? ਅੱਜ ਥੋੜੇ ਲੇਟ ਹੋ ਗਏ ਆਪਾਂ।
ਹਾਂਜੀ ਬਾਬਾ ਜੀ।
ਤੇ ਹੁਣ ਅੱਜ ਇਹਦਾ ਇਰਾਦਾ ਵਾ ਵੀ ਪਾਰ ਹੀ ਰਿਹਾ ਕਰਾਂਗੇ ਤੇ ਤੜਕੇ ਵੇਲੇ ਨਾਲ ਉੱਠ ਕੇ ਲੱਗਿਆ ਕਰਾਂਗੇ।
ਪਾਰ ਰਹਿ ਕੇ ਨਿਬੇੜਾਂਗੇ ਬਾਬਾ ਜੀ ਫਿਰ।
ਹਾਂ। ਮੰਡ ਦੀ ਸਵੇਰ। ਪਿੰਡ ਐਂ ਲੱਗਦਾ ਬੜਾ ਦਿਨ ਚੜ੍ਹਿਆ ਤੇ ਇੱਥੇ ਐਂ ਲੱਗਦਾ ਅਜੇ ਦਿਨ ਹੀ ਨਹੀਂ ਚੜ੍ਹਿਆ ਹਿਸਾਬ ਨਾਲ। ਧੁੰਦ ਪਈ ਪੂਰੀ ਦਰਿਆਓਂ ਪਾਰ। ਭੋਲਿਆ। ਇੱਕ ਜਣਾ ਫੜੀ ਜਾਓ ਸਮਾਨ, ਗਾੜੀ ਬਸ ਲਾਈ ਜਾਓ ਉਹਦੇ। ਪੂਰੀ ਧੁੰਦ ਪਈ ਆ। ਦਰਿਆ ਬਹੁਤ ਲੱਥਾ ਵਾ। ਇੱਥੇ ਰਵੇ ਤੇ ਫਿਰ ਵਧੀਆ ਨਜ਼ਾਰਾ, ਕਣਕ ਕੁਣਕ ਬਾਜੂਗੀ, ਕਣਕ ਕੁਣਕ ਬੀਜੀ ਜਾਊਗੀ।
ਇੱਕ ਫੱਟੀ ਤੇ ਟਕਾਈ ਰੁਕ ਜੀ, ਇੱਕ ਤੇ ਟਕਾਈ।
ਉੱਤੇ ਬਹਿ ਜਾਂਦਾ, ਬਹਿ ਜਾ। ਆਹੀ ਹੋ ਗਏ ਦੁਆਬੇ ਚ ਐਂਟਰ ਜੀ। ਹੁਣ ਚੱਲੇ ਮਾਝੇ ਨੂੰ।
ਆਹੋ, ਮਾਝੇ ਐਂਟਰੀ ਹੋਣ ਲੱਗੀ ਹੁਣ ਆਪਣੀ।
ਮਾਝੇ ਐਂਟਰ ਹੋਣ ਲੱਗੇ ਜੀ। ਹਾਂ। ਅੱਠ ਜਣਿਆਂ ਦਾ ਗਰੁੱਪ ਏ ਸਾਡਾ। ਹਾਂ। ਸਪਰੇਅ ਵਾਲਿਆਂ ਦਾ ਜੀ।
ਅੱਠਾਂ ਦਾ ਬਾਬਾ ਜੀ।
ਅੱਠ ਜਣੇ ਨਹੀਂ, ਤੇਰੇ ਨਾਲੋਂ ਤੇ ਬੰਦੇ ਵਾਧੂ।
ਬੰਦੇ ਦਾ ਬਾਬਾ ਜੀ ਪਲੱਸ 20 ਆ।
ਪਰ ਆਪਣੇ ਇੱਥੇ ਆਹ ਹੀ ਆਉਂਦੇ ਆ।
ਅੱਠ। ਅੱਠ ਜਣੇ ਜੀ।
ਅੱਠ ਬੰਦੇ ਵਿੱਚ 20 ਆ।
ਮੇਨ ਇੱਧਰ ਇਹੀ ਲਿਆਈ।
ਮੈਂ ਉਹ ਵੇਖੀਂ ਠੇਕੇਦਾਰ ਪਾਉਂਦਾ ਧੰਮ ਹੁਣ। ਜਿਆਦੀ ਢਿੱਲੀ ਨਾ ਛੱਡੀਂ ਬੇੜੀ ਠੇਕੇਦਾਰਾ, ਮਾੜੀ ਟਾਈਟ ਬੰਨ੍ਹ।
ਰੱਸਾ ਟਾਈਟ ਕਰ। ਤੂੰ ਕਰ, ਇਹਨਾਂ ਨੂੰ ਪਤਾ ਨਹੀਂ ਨਿਆਣਿਆਂ ਨੂੰ। ਚੱਕਰਾਂ 'ਚ।
ਆ ਫੜ ਲਈਂ ਦੁੱਧ ਪੁੱਤ ਓਏ। ਪਹੁੰਚ ਗਏ ਦਰਿਆਓਂ ਪਾਰ ਆਪਾਂ।
ਬੰਨ੍ਹ ਦੇ ਪੁੱਤਰਾ, ਜਾਂ ਢਿੱਲੇ ਕਰ ਦੇ। ਆਹੋ, ਉਹ ਢਿੱਲਾ ਕਰ ਦੇ ਉਹਨੂੰ। ਪੰਪ ਬਾਹਲੀ ਗੱਲ ਉੱਤੇ ਟਕਾ ਲਓ ਸਾਰੇ ਤੇ ਬੰਦੇ ਤੁਰੇ ਚੱਲਾਂਗੇ ਨਾਲ ਨਾਲ।
ਇੰਜ ਈ ਕਰਾਂਗੇ ਜੀ, ਪੰਪ ਸਾਰੇ ਟਕਾ।
ਓਏ ਪਾਬਲੋ। ਝੋਨਾ ਪੂਰਾ ਲਾਲੀ ਚ ਹੋਇਆ ਪਿਆ ਤੇ। ਦਰਿਆਓਂ ਪਾਰ ਪਹੁੰਚ ਗਏ। ਇੱਥੇ ਲਿਆਓ ਕਿਸੇ ਦਿਨ ਡੰਗਰ ਯਾਰ, ਚਾਰੋ ਇਹਨੂੰ। ਪਾਬਲੋ। ਤੁਰੇ ਚਲੋ ਭਾਊ। ਤੂੰ ਇੰਨਾ ਦੱਸ ਵੀ ਝੋਨਾ ਮੈਂ ਨਹੀਂ ਤਾਂ ਰੋਜ਼ ਵੇਹਨੀ।
ਠੀਕ ਵਾ ਝੋਨਾ, ਓਕੇ ਬਾਬਾ ਜੀ।
ਮੈਨੂੰ ਕਈ ਵਾਰ ਹੌਲਾ ਜਿਹਾ ਲੱਗਦਾ।
ਨਹੀਂ, ਨਹੀਂ, ਨਹੀਂ। ਪੂਰਾ ਬਾਬਾ ਜੀ। ਨਿਕਲਣਾ ਹੀ ਨਿਕਲਣਾ ਤੇ ਆਪਣੀ ਮਿਹਨਤ ਨਾਲ ਨਿਕਲਣਾ ਤੇ ਧਿਆਨ ਨਾਲ ਨਿਕਲਣਾ, ਗੌਰ ਨਾਲ। ਉਹਦੇ ਨਾਲ ਤਾਂ ਇਹ ਨਹੀਂ ਲੰਘਣ ਨਹੀਂ ਦੇਣਾ।
ਆਹ ਆਪਣੀਆਂ ਦਵਾਈਆਂ ਜੀ, ਨਿਸਰੇ ਝੋਨੇ ਦੀ ਸਪਰੇਅ ਕਰਨ ਨੂੰ ਦਵਾਈਆਂ ਦੀ ਲਾ ਕੇ ਜੋੜ ਜਾਮਾ। ਕਿੰਨੀ ਦਵਾਈ ਪਾਰ ਫਾਰਮ ਤੇ ਆ ਗਈ, ਫੇਰ ਹਿਸਾਬ ਰਹਿੰਦਾ। ਤੇ ਹੁਣ ਸਪਰੇਅ ਸ਼ੁਰੂ ਕਰਦੇ ਆਂ। ਲੱਸੀ ਪੀ ਲਈਏ ਸਾਰੇ ਜਣੇ। ਹੋ ਗਈ ਤਿਆਰੀ? ਚਲੋ ਚੱਲੀਏ ਫਿਰ।
ਲੱਸੀ ਤੁਹਾਨੂੰ?
ਆਹ ਹੈਗੀ ਆਪਣੇ ਕੋਲ। ਠੇਕੇਦਾਰ ਲੂਣ ਬੜਾ ਸੁੱਟਿਆ ਹੋਇਆ।
ਲੂਣ ਆ, ਉਹ ਪਾ ਕੇ ਗਏ ਮਾਮਾ।
ਆ ਪੁੱਤ ਓਏ।
ਹਾਂ ਜੀ, ਹਾਂ ਜੀ।
ਕਿੰਨਾ ਸੋਹਣਾ ਝੋਨਾ ਨਾ ਲਿਸ਼ਕਣ ਡਿਆ।
ਹਾਂਜੀ, ਹਾਂਜੀ।
ਚਲੋ, ਮੋਟਰ ਆ ਵੀ ਖੋਲ੍ਹੀ ਪਈ ਏ।
ਵੀਡੀਓ ਕਾਹਦੀ ਪਾਉਣਾ? ਇਸੇ ਗੱਲਾਂ ਦੀ ਪਾਉਣਾ।
ਠੇਕੇਦਾਰ, ਠੇਕੇਦਾਰ ਮੰਨ ਗਏ ਯਾਰ।
ਕਾਮਯਾਬੀ ਜੇ ਦਵਾਈਆਂ ਤੋਂ ਬਾਬਾ ਜੀ ਡਰਨ ਲੱਗੇ ਤਾਂ ਅਸੀਂ ਤਾਂ ਸਪਰੇਵਾਂ ਕਰ ਲਈਆਂ।
ਦਵਾਈਆਂ ਰਲਾ ਤੀਆਂ ਠੇਕੇਦਾਰ ਨੇ।
ਹਾਂਜੀ, ਹਾਂਜੀ।
ਹੁਣ ਕਰਦੇ ਕੰਮ ਸ਼ੁਰੂ। ਝੋਨਾ ਵੇਖਣ ਨੂੰ ਖੱਟਾ ਲੱਗਦਾ, ਪਰ ਪੱਤਾ ਲਪੇਟ ਹੈਗੀ ਆ। ਕੀ ਕਹਿਣਾ ਚਾਹੁੰਦਾ ਫਿਰ ਤੂੰ?
ਕਹਿਣਾ ਕੀ ਚਾਹੁੰਦਾ ਬਾਬਾ ਜੀ, ਐਕਸਪਰਟ ਦਵਾਈਆਂ ਲਈ ਰੱਖਿਆ ਆਪਾਂ ਬਾਬੇ ਦੀ ਮਿਹਰ ਨਾਲ। ਨਹੀਂ, ਮੇਰੇ ਨਾਲ ਹੁੰਦਾ 24 ਘੰਟੇ।
ਇਹ ਬਲਾ ਵਾ।
ਹਾਂ।
ਪਾਣੀ ਬਹੁਤ ਜ਼ਿਆਦਾ ਕਰਤਾ।
ਕੁਛ ਨਹੀਂ ਹੁੰਦਾ ਜੀ, ਕੋਈ ਨਹੀਂ।
ਲੀਟਰ ਵੱਡਾ ਮਿਲ ਲਈਏ।
ਹਾਂ, ਲੀਟਰ।
ਲਿਆ।
ਆਹ ਵੜ ਲਈਏ।
ਨਹੀਂ, ਨਿੱਕਾ ਨਿੱਕਾ ਹੀ ਮਿਣੋ ਤੇ ਦੂਜਾ ਹੋਊਗਾ, ਆਪੇ ਦੋ ਦੋ ਪੈ ਜਾਣਗੇ। ਵੱਡੇ ਨਾਲ ਮੁੜ ਕੇ ਇੰਨੀ ਦਵਾਈ ਕਿੱਥੋਂ ਬਣਾਓਗੇ?
ਨਹੀਂ, ਹੋਰ ਫੜ ਖਾਂ ਇੱਕ ਵਾਰੀ।
20 ਪੰਜ ਆ।
ਇਹ 100।
100 ਬਣਨਾ ਤੇ 100 ਨਿੱਕਾ ਠੀਕ ਆ।
ਪੰਪ।
ਬਾਹਲੀ ਗੱਲ 200 ਕਰ ਲਾਂਗੇ।
ਕਰ ਲਾਂਗੇ ਫਿਰ, ਕਰ ਦੇਣਾ ਬਾਬਾ ਜੀ। ਲਿਆ ਕੈਨਾ ਲਿਆ।
ਕੈਨਾ ਇੱਕ ਦਾ ਲਾਲ ਜਿਹਾ ਨੂੰ। ਲਾਡਾ, ਥਾਂ ਬਣਾ ਲਾ ਪਹਿਲਾਂ ਤਾਂ, ਮਾਰ ਮੁਰ ਕੇ ਪੈਰ ਝੱਟ ਲੱਗਣਾ ਆਪਣਾ। ਗੱਬ ਕਾਹਦੇ ਚ ਆ ਗਈ ਲਾੜਿਆ ਉਹ?
ਝੋਨਾ ਵਧਿਆ ਬੜਾ ਏ। ਨਹੀਂ, ਵਧੀਆ ਝੋਨਾ, ਸਪਰੇ ਥੋੜ੍ਹੀ ਫੇਰ।
ਹੁਣ ਸਾਹ ਲੈਣ ਡਏ ਆ ਤੇ ਗੇੜਾ ਵੱਜ ਗਿਆ ਵੀ ਪੱਕੀ ਹੋ ਗਈ ਆ ਵੀ ਕਰਨੀ ਪੈਣੀ ਆ।
ਪਰਲੀ ਖੱਤੇ ਕਿਤੇ ਜਗਤਾਰੂ ਵਾਲਾ ਖੱਤਾ ਨਹੀਂ ਕਰਨਾ ਆਪਾਂ। ਉਧਰੋਂ ਮਾਸਟਰ ਵਾਲਾ ਖੱਤਾ ਕੋਈ ਕਰ ਲਾਂਗੇ, ਉਹ 'ਚ ਜ਼ਿਆਦਾ ਵੱਡਾ।
ਸਾਰੇ ਕਰਨ ਦੀ ਲੋੜ ਨਹੀਂ ਯਾਰ, ਬੀ ਵਿੱਚੋਂ ਕਰ ਲਾ ਉਹਨੂੰ ਇਕੱਲੇ। ਮੁੜ ਕੇ ਆਪਾਂ ਛਾਨਣਾ ਵੀ ਲਾਉਣਾ।
ਹਾਂ, دوویں ਕਰੋ। ਨਹੀਂ, ਉਹ ਨਹੀਂ ਕੱਢਿਆ ਨਹੀਂ ਮਾਸਟਰਾਂ, ਇਹ ਚੋਂ ਕੱਢੀ ਨੂੰ, ਹਾਂ, دوویں ਕਰੋ।
ਬਾਬਾ ਜੀ, ਖੋਬਾ ਇਹ। ਪਾਣੀ ਪੂਣੀ ਦੇਣੀ ایہناں نوں۔
ہن بندے پانی پونی پیا لا نا، توں دھکا کر جانا بندیاں نال۔
نہیں، نہیں بابا جی، دھکا۔
ہن ایہناں نوں پانی پونی پیا کے فیر لوڈ تے چھڈ ایدھرلے بنے۔
نہیں، انج ای ہونا بابا۔
ایتھے ایہہ پار والی پیلی ٹربو لوا کے آؤنا پینا وا۔
ایویں گل بابا۔
پار والی پیلی جدوں سپرے کرن آؤنی، ٹربو گھروں لوا کے آؤنا وا۔
4x4 لایا بابا جی۔
ہاں، 4x4 نال دبنا وا، ٹربو لاؤنی پینی۔
ایہہ نہیں دبدا بھاویں دریا دے۔
ٹربو ترن تارن والی سائیڈ توں لگدی آ۔ ہاں۔
بھاویں دریا دا وی نہیں کردا۔
اوہ ٹربو ضرور نال پایا کرو، اوہدے نال فیر سریر کھچدا گا۔
نہیں، اونج ای بابا جی مہر اے منڈیاں دی۔
اچھا۔
اونج ای دھکا
ایدھر نوں وی آوے بابا، پانی پیندیاں دی وی پانی پی۔
لے، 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 ایدھرے۔ تے چینل نوں سویرے ویڈیو ویکھیا کرنا۔
فیر تینوں دسے گی بابے نوں۔
پا لا ٹربو، ٹربو لا لا ہن۔
لا لیا بابا جی، اوکے آ کم کرنی۔
میں گھروں ای ٹربو لا گیا اگلا، پکا پنچر لا گیا۔
پکے شروع توں ای۔
دس دے نا درشکاں نوں وی کس طرح پکے پنچر لا کے آئیے گھروں۔
نہیں، گھروں پکے پنچر، سویرے اٹھ کے دو پروٹھے، گلاس چاہ دا پی کے نرنے کالجے، ٹھیک اے۔
فیر مانڈ نوں منہ کرنا۔
ہاں، نہیں، نہیں، فیر پولے پولے اک واری دو گیڑے لا کے وی اوتھے کسرت ہوندی جاندی۔ ہاں، اینے نال سریر گرم ہو جاندا بابا جی۔
اینے فیر گرم ہو جاندا۔
جبھ بڑی نکلدی پر سریر تگڑے آ۔ سریر جدوں بنائی دی نا سویرے اک واری ایں اٹھ کے پوری جم جُم لا لئی دی اے۔
ہاں، فیر جا کے سریر کھلدا۔
ہاں جی، سریر چلدا رہندا۔ ہاں، بڑی گل اے بابا جی پار تاں۔
بابا جی، نند وجے پر نند۔
نند، نند۔
کوئی نہیں، دس داں گے تینوں۔
ہاں جی۔
جیہڑی چیز چاہیدی اوتھے ویکھ لیندے آپاں۔
ہاں جی، ہاں جی۔
وادھو بابا جی، ایہہ تاں ایویں لوڈ لئی کھڑا ایڈا۔
نہیں، نہیں، کرپا مہاراج دی، کسے چیز دی گھاٹ ای ہے نہیں۔
ایتھے تاں کسے گل دی کمیاں ای نہیں ہیگیاں چھڈیاں۔
اوہدا نمبر نہیں ہیگا۔
لا۔
سپرے والا کم چلن ڈیا تے آہ مستری نال ای بہایا اوہناں، ٹھیکیدار۔
اک تاں کھول دے۔
ایہہ پکا ای بس دھیڑ دھیڑ ای آ۔
تے دھیڑ
میں نا جاچ تینوں ایداں ای آ گئی ساری تے۔
چلاؤنے تاں پینا ای آ بابا جی، کی کریے؟
نال مستری دا فیر ہونا ہوندا ای اے۔
لے، کی کلچ پاؤن ڈیا ایہناں دے؟
لیدر۔
ਲੈ ਜਵਾਨੋ۔
کلچ ای ہوندا ایہہ۔
کلچ آ ایہہ۔ گروا توں چوپنا۔
گیئر کلچ ایہناں دے ہوندے آ نا۔
تے ہور کلچ ای آ۔
سپرنگ نال کھلدا ای۔ پہلاں ایہنے گھمی جانا اوداں ای، جدوں ریس زیادہ کیتی سپرنگ کھل کے تے اوہنوں کولی نوں گھما دینا ایہنے۔
ہاں۔ ٹھیکیدار نے پا تے لیدر تے۔
کم ای ایہہ کردا ٹھیکیداری۔
کر دے صاف جاندا ہن۔ اوہ گل نہ ہووے، گرمکھ والی ایہدے نال ہووے بھلا۔ ایں نوں لے، ایں نوں۔ ایدھر نوں سٹ دے کو۔ ودھ توں ودھ 15 دن لؤگا پورا، فیر 15 دناں دے وچ گل کدی بن جاؤ فیر۔ اج سپرے دا دوسرا دن، اج ہو گیا 30 کلے تھاں۔ آہ آپاں سنگھاڑے پائے، جیہڑی وادھو پیلی پئی اپنی، جیہدے وچوں مٹی کڈھ کے آپاں پیلی اچی کیتی آ۔ ایہہ ساریاں ڈھناں دے وچ سنگھاڑے پائے آ۔ لویٹ دی بہت زیادہ شکایت آ گئی آ۔ ہن کرن لگے آپاں آہ اک انسیکٹیسائیڈ دوائی آ۔ آہ ویکھ لو، ایہدے وچ آہ سالٹ جو، تسیں یار مینوں وی نا تھوڑا جیہا انگریزی چ ہتھ تنگ وا، تے اینا پتا وا وی ایہہ کیہڑی کیہڑی تے آ۔ اک آہ وا، ایہہ فنگیسائیڈ آ، تے اک اپنی آہ وا، ایہدا ریپر آہ ویکھو۔ اک آہ، ایہہ آپاں ہن کرن ڈئے آں، اک، دو، تن، چار، چار دوائیاں رلا کے کرن ڈئے۔